ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋ ਲੈ ਕੇ ਆਏ ਆ ਕੋਰਟਾਂ ਦੇ ਆਰਡਰ ਲੈ ਕੇ ਆਏ ਆ ਆ ਡਿਕਲੇਰ ਹੋਇਆ ਜਿਹੜਾ ਪੀਓ ਇਹ ਮੈਂ ਤਾਂ ਦਰਸਾ ਰਿਹਾ ਕਈ ਵਾਰੀ ਉਵੇਂ ਹੀ ਗੱਲ ਹਵਾ ਦੇ ਚਲਾਈ ਜਾਂਦੇ ਆ ਤੇ ਮੈਂ ਪੁੱਛਣਾ ਚਾਹਦਾ ਭਗਵਾਨ ਜੀ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ बतौर ਵਕੀਲ ਤਜਰਬਾ ਕਿ ਜੇ ਕੋਈ ਭਗੌੜਾ ਸਾਲ ਰਹੇ 2 ਸਾਲ ਰਹੇ 3 ਸਾਲ ਰਹੇ ਛੁੱਟ ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾਏ ਬੰਦਾ ਅਪਰੂਵਰ ਬਣ ਜਾਏ ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਫੋਰਸ ਨੇ ਉਹਨੂੰ ਗ੍ਰਿਫਤਾਰ ਕੀਤਾ ਐਫ ਆਈ ਨੰਬਰ 36 ਦੇ ਵਿੱਚ ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ ਇੱਕ ਬੋਰਡ ਲੱਗਾ ਹੋਇਆ ਹੁੰਦਾ 117 ਤੋਂ 128 ਦੇ ਵਿੱਚ ਉਹ ਜੇ ਗ੍ਰਫਤਾਰ ਕਿਉਂ ਨਹੀਂ ਕੀਤਾ ਗਿਆ ਕਿਹੜੇ ਗੁੱਜੇ ਭੇਜਿਆ ਕਿ ਤਿੰਨਾਂ ਤਿੰਨਾਂ ਦੇ ਵਿੱਚੋਂ ਸਿਰਫ ਇੱਕ ਚ ਗ੍ਰਫਤਾਰ ਕੀਤਾ ਜਾਂਦਾ ਦੋਏ ਦੋਹੇ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਫਤਾਰ ਨਹੀਂ ਕਰਦੇ ਤੇ ਫਿਰ ਉਦੋਂ ਵੱਡੀ ਗੱਲ ਬਈ ਅਪਰੂਵਰ ਆ ਤੇ ਪ੍ਰੂਵਰ ਦਾ ਮੂਨਮ ਹੁੰਦਾ ਜਿੱਦੇ ਚ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ ਉਹਨਾਂ ਚ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਉਹਨਾਂ ਚਿਰ ਬੇਲ ਨੇ ਦਿੱਤੀ ਜਾਂਦੀ ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਬੈਦੇ ਮਾਫਦੇ ਨੂੰ ਆਪਾਂ ਕਨਫੈਸ਼ਨ ਕਹਿੰਦੇ ਆ ਤੇ ਇਹ ਕਿਹੜੀ ਸੀ ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ ਤੇ ਇੱਕ ਮੇਰਾ ਹੋਰ ਵੀ ਆ ਜ਼ਿਲ੍ਹਾ ਬੋਰਡ ਚੋਂ ਵੀ ਬਰਾਂਡ ਜਾਰੀ ਹੁੰਦੇ ਆ ਬੰਦੇ ਦੇ ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ ਜੇ ਕਿਸੇ ਹੋਰ ਕੇਸ 'ਚ ਲਿੰਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ ਤੇ ਕੀ ਪੁਛ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੂਏ ਦੂਹ ਕੇਸਾਂ ਦੇ ਵਿੱਚ ਉਹ ਪਹਿਲਾਂ ਦਾ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਫਤਾਰੀ ਨਹੀਂ ਪਾਰ ਐ ਛੇਮ ਥਾਣਾ ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਭਈ ਪਾਈ ਜੇ ਕਿਹਦੇ ਹੋਰ ਕੇਸ ਚ ਰੜਿੰਦਾ ਨਹੀਂ ਤੇ ਜਿਲੇ ਜੇਲ੍ਹ ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਭਈ ਹੋਰ ਕੇਸ ਨਹੀਂ ਇਹਦੇ ਤੇ ਕੋਈ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੇ ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ ਇਹਦੇ ਪਿੱਛੇ ਇੱਕ ਡੂੰਗੀ ਸਾਜ਼ਿਸ਼ ਆ ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਅਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰফতারੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਉਹ ਹੀ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ ਜਿਹੜਾ ਹੈ ਉਹ ਸਮਨ ਕੀਤਾ ਜਾਵੇ ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ ਜੇ ਤੁਸੀਂ ਲੈਣੇ ਹੋ ਤਾਂ ਮੇਰੇ ਕੋਲ ਲੈ ਵੀ ਸਕਦੇ ਆ ਆ ਇਹਦੇ ਵਿੱਚ ਜਿਹੜੇ ਪੀਓ ਦੀਆਂ ਕਾਰਵਾਈਆਂ ਹੋਈਆਂ ਨੇ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 1738 ਦੀਆਂ ਇਹਦੇ ਵਿੱਚ ਆ ਆ ਹੈਗੀ ਐਫਆਈ ਨੰਬਰ 117 प्रदीप ਕਲੇਰ ਪੁੱਤਰ ਚੰਦੀਰਾਮ ਗ੍ਰਿਫਤਾਰੀ ਬਾਕੀ ਔਰ ਆ ਹੈਗੀ ਐਫਆਈਆ ਨੰਬਰ 128 प्रदीप ਕਲੇਰ ਗ੍ਰਿਫਤਾਰੀ ਬਾਕੀ ਇਹ ਬਾਜਾਖਾਨਾ ਦੀਆਂ ਸੋ ਮੇਰਾ ਕਹਿਣ ਤੋਂ ਭਾਵ ਕਿ ਇੱਕ ਬੰਦੇ ਨੂੰ ਸਪੈਸ਼ਲ ਰਿਵੇਟ ਮੇਰਾ ਉਹਦੇ ਪਿੱਛੇ ਕੋਈ ਜਿਹੜੀ ਪਰਪਸ ਹੈ ਮੈਂ ਕਾਨੂੰਨੀ ਸਾਰੀ ਗੱਲ ਕਰ ਰਿਹਾ ਕਿ ਇਹਦੇ ਪਿੱਛੇ ਭੇਤ ਕੀ ਆ ਉਹ ਤੁਸੀਂ ਮੇਰੇ ਤੋਂ ਬਾਅਦ মিডিਆ ਵਾਲੇ ਜਾਣਦੇ ਆ ਕਿ ਅਪਰੂਵਰ ਬਣਾ ਕੇ ਬੇਲ ਦਿਵਾਉਣੀ ਫਿਰ ਤਿੰਨ ਕੇਸ ਸੇਮ ਥਾਣੇ ਦੇ ਹੋਣੇ ਤੇ ਫਿਰ ਇੱਕ ਦੇ ਵਿੱਚੋਂ ਗ੍ਰਿਫਤਾਰੀ ਪਾ ਕੇ ਉਹਨੂੰ ਰਿਹਾ ਕਰਵਾਉਣਾ ਪੜਦੇ ਕਿ ਪਿੱਛੇ ਕੀ ਆ ਹੈ ਤੁਸੀਂ ਸਾਰਾ ਜਾਣਦੇ ਆ ਦੂਜੀ ਜਿਹੜੀ ਇੱਕ ਕਈ ਦਿਨਾਂ ਦੀ ਇੱਕ ਗੱਲ ਚੱਲ ਰਹੀ ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਕੋਈ ਜਾਂਤੀ ਤੌਰ ਦੇ ਉੱਤੇ ਕਿਸੇ ਚੱਕਰ ਸਿੱਟਾਂ ਮੈਂ ਅੱਜ ਤੱਕ ਪੋਲੀਟਿਕਲ ਬੰਦੇ ਤਾਂ ਦੇਖੇ ਆ ਕਿ ਆਪਾਂ ਨੂੰ ਆਪਾਂ ਪ੍ਰੈਸ ਨੂੰ ਸਟੇਟਮੈਂਟ ਰਿਲੀਜ਼ ਕਰਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ ਪਰ ਕੁਝ ਦਿਨਾਂ ਦਾ ਸਾਡਾ ਇੱਕ ਭਰਾ ਜਿਹੜਾ ਪਹਿਲਾਂ ਪੁਲਿਸ ਚ ਰਿਹਾ ਉਹ बार-बार ਇੱਕੋ ਹੀ ਗੱਲ ਰਿਪੀਟ ਕਰ ਰਿਹਾ ਕਿ 2019 ਦੇ ਵਿੱਚ ਸ਼ੌਮਲਿੰਗ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਸੀਬੀਆਈ ਦੀ ਕਲੋਜ਼ਰ ਰਿਪੋਰਟ ਸੀ ਉਹਨੂੰ ਸਪੋਰਟ ਕੀਤੀ ਆ ਤੇ ਉਹਦੇ ਲਈ ਐਫੀਡੇਵਿਟ ਦਿੱਤਾ ਪਹਿਲਾਂ ਤਾਂ ਮੈਂ ਤੁਹਾਨੂੰ ਆਖੇ ਨਾਲ ਮਤਾ ਸਾਡਾ ਇਹ ਹੈਗਾ 17/7 2019 ਦਾ ਮਤਾ ਆ ਇਹ 2019 ਦਾ ਮਤਾ ਕੀ ਆ ਇਹ ਮਤਾ ਆ ਸ਼ੌਮਲਿੰਗ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਦੀ ਅੱਜ ਦੀ ਇਕਤਰਤਾ ਪਿਛਲੇ ਸਮੇਂ ਵਿੱਚ ਬਖ ਬਖ ਥਾਵਾਂ ਤੇ ਸ਼੍ਰੀ ਗੁਰਗੰਨ ਸਾਹਿਬ ਵਿਆਧਵੀਂਆਂ ਬਾਪਰੀਆਂ ਘਟਨਾਵਾਂ ਦੇ ਕੇਸ ਜੋ ਕਿ ਸਰਕਾਰ ਵੱਲੋਂ ਸੀਬੀਆਈ ਨੂੰ ਦੋਸ਼ੀਆਂ ਦੇ ਨਿਸ਼ਾਨਦੇ ਹੀ ਕਰ ਲਏ ਦਿੱਤੇ ਗਏ ਸਨ ਸੀਬੀਆਈ ਵੱਲੋਂ ਦੋਸ਼ੀਆਂ ਦੀ ਸਨਾਖਤ ਕਰਕੇ ਸਜ਼ਾਵਾ ਦੇਣ ਦੀ ਬਜਾਏ ਇਸ ਕੇਸ ਦੀ ਕਲੋਜ਼ਰ ਰਿਪੋਰਟ ਦਾਖਲ ਕਰਨਾ ਬਹੁਤ ਹੀ ਮੰਦ ਭਾਗਾ ਤੇ ਦੁਖਦਾਈ ਹੈ ਜਿਸ ਨਾਲ ਸਿੱਖ ਹੀਰਦਿਆਂ ਨੂੰ ਠੇਸ ਪਹੁੰਚੀ ਹੈ ਅੱਜ ਦੀ ਇਕਤਰਤਾ ਕਲੋਜ਼ਰ ਰਿਪੋਰਟ ਦਾਖਲ ਕਰਨ ਦੇ ਮਾਮਲੇ ਦੀ ਨਕੀਦੀ ਕਰਦੀ ਦੇ ਨਾਲ ਪ੍ਰਵਾਨ ਕੀ ਹੋਇਆ ਕਿ ਕਲੋਜ਼ਰ ਰਿਪੋਰਟ ਨੂੰ ਰੱਦ ਕਰਵਾਉਣ ਲਈ ਫੌਜਦਾਰੀ ਮਾਹਰ ਵਕੀਲਾਂ ਦਾ ਪੈਨਲ ਪੈਨਲ ਦੇ ਵਕੀਲਾਂ ਦੀ ਪੀਸ ਆਪ ਨਿਰਧਾਰਤ ਕਰਦਾ ਜਿਹੜਾ ਆ ਉਹ ਹਦਾਇਤ ਕੀਤੀ ਜਾਵੇ। ਇਹ ਮਤਾ ਹੋਇਆ ਸਾਡਾ ਜੀ 17/7/2019 ਨੂੰ ਮਤਾ ਨੰਬਰ 552 500 515 100 ਦੀ। ਇਹ ਤੋਂ ਬਾਅਦ ਆ ਜਿਹੜੀ ਉਹਨੀ ਕਲੋਜ਼ਰ ਰਿਪੋਰਟ ਦਿੱਤੀ 1738 ਦੇ ਵਿੱਚ ਇਹ सीबीआई ਦੀ ਕੋਰਟ ਦੇ ਵਿੱਚ सीबीआई ਨੇ ਮੂਵ ਕੀਤੀ ਆ ਕਾਪੀਆਂ ਮੇਰੇ ਕੋਲ ਲੈ ਲਿਵਾ ਸਾਡੀ ਫਾਈਲ ਦੀ ਕਾਪੀਆਂ ਲੈ ਆਇਆ ਕੋਰਟ ਦੇ ਵਿੱਚੋਂ ਪੜਵਾ ਦੇ ਇਹ 4/9/19 ਦੇ ਵਿੱਚ ਅਸੀਂ ਦਿੱਤੀ ਆ 173 8 ਦੀ ਜਿਹੜੀ ਰਿਪੋਰਟ ਆ ਇਹਨਾਂ ਨੇ ਦਿੱਤੀ ਉਹਦੇ ਅਸੀਂ ਰਿਪਲਾਈ ਫਾਈਲ ਕੀਤਾ ਉਹ ਰਿਪਲਾਈ ਦੇ ਵਿੱਚ ਤੁਸੀਂ ਕਲੀਅਰ ਪੜ ਲਾਉਂਦੇ ਵੇ ਸਾਡਾ ਸਟੈਂਡ ਕੀ ਆ ਅਖੀਰ ਦੇ ਵਿੱਚ ਜਿਹੜੀ ਇਹਦੇ ਵਿੱਚ ਪ੍ਰੇਅਰ ਆ ਜੋ ਕਿ ਬਾਕੀ ਫਾਰਮ ਜਿਹੜੇ ਦੇਣੇ ਹੁੰਦੇ ਜਵਾਬ ਤਾਂ ਦੇਣੇ ਹੁੰਦੇ ਆ ਇਟ ਇਸ देयरफॉर RESPECTFULLY PRAISED दैट द प्रेजेंट ਐਪਲੀਕੇਸ਼ਨ ਮੇ ਕਾਈਂਡਲੀ ਬੀ ਡਿਪਲੇਡ ਐਸ ਪਰ ਲਾਅ ਐਂਡ ਦਾ ਅਲੈਜਡ ਕੰਬਾਈਨਡ ਕਲੋਜ਼ਰ ਰਿਪੋਰਟ ਫਾਇਰਡ ਬਿਫੋਰ ਦਾ ਆਨਰੇਬਲ ਕੋਰਟ ਔਨ 4/7/19 ਮੇ ਕਾਈਂਡਲੀ ਬੀ ਅਗੇਨ ਸੈਂਟ ਬੈਕ ਟੂ ਦਾ ਸੀਬੀਆਈ ਬਿਕਾਉਜ਼ ਅ ਫਰਦਰ ਇਨਵੈਸਟੀਗੇਸ਼ਨ ਇਜ਼ ਅਲਾਉਡ THEN ਦਾ ਲੈਟਰ ਫਰਦਰ ਰੈਫਰਡ ਇਨਾਂ ਨੰਬਰ ਅਨ ਇਨਵੈਸਟੀਗੇਸ਼ਨ ਬਿਲ ਵੀ ਟੱਚਿੰਗ ਦਾ ਇੰਟਾਇਰ ਅਰਲੀਅਰ earlier investigation show the combined closure report cannot be kept in a violence in this court and it is deemed to be returned to the cbi as the complainant kalvinder singh has already made a strong objection and has come in disagreement qua the closure report eh jehdi oh hai gi aa inna ne kita ki si eh dile inna ne aa application bhi nahi bhi move ki cbi ne ਕਿ ਸਾਡੀ ਜਿਹੜੀ 173 8 ਦੀ ਰਿਪੋਰਟ ਆ ਇਟ ਸ਼ੁਡ ਬੀ ਕੈਪਟ ਇਨ ਅਵਾਇੰਸ ਕਿ ਸਾਨੂੰ ਫਾਰਦਰ ਦਿੱਤੀ ਜਾਵੇ ਪਰ ਇਹਨੂੰ ਅਜ ਦੀ ਐਜਟੀ ਚ ਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸੇ ਕੋਰਟ ਦੇ ਵਿੱਚ ਅਸੀਂ 5 11 ਸੌਰੀ 6 11 19 ਆਹ ਸਰਟੀਫਾਈਡ ਕਾਪੀ ਆ ਇਹ ਜੀ ਅਬਜੈਕਸ਼ਨ ਪੋਜੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਤੇ ਇਹਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਟਾਂ ਦੇ ਵਿੱਚ ਕੋ ਕੇਸ ਖਤਮ ਕਰ ਲਈ ਇੱਕ ਤਾਂ ਰਿਕੁਐਸਟਿੰਗ ਹੁੰਦੀ ਆ ਦੂਜੀਆਂ ਕੋਟਾਂ ਚ ਚੱਲ ਜਾਂਦੇ ਆ ਉਹਦੇ ਵਿੱਚ ਫੇਰ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਹ ਰਿਪੋਰਟ ਨਾਲ ਸਹਿਮਤ ਹੈਂ ਇਹ ਅਸੀਂ ਕਲੋਜ਼ਰ ਰਿਪੋਰਟ ਤੇ ਓਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡੈਵਟ ਹੈ 5951119 ਦਾ ਇੱਕ ਕੁਲਵਿੰਦਰ ਸਿੰਘ ਦਾ ਐਫੀਡੈਵਟ ਹੈ ਇਹ ਐਫੀਡੈਵਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹੋ ਹੀ ਡਿਸਕਸ ਕੀਤਾ ਗਿਆ ਜਿਹੜਾ ਐਜ਼ ਇਟ ਇਜ਼ ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਹੈ ਮੈਂ ਇਹਦੇ ਨਾਲ ਸਹਿਮਤ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਬਰੂ ਵੀ ਹੋ ਜਵੇ ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਨਹੀਂ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਿਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਾਈ ਠੀਕ ਆ ਤੁਸੀਂ ਐਸਆਈ ਦੇ ਦੌਰ ਦੇ ਉੱਤੇ ਆਪਣੀ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਇਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾੜਾ ਆ ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਥਨ ਦੇ ਦਿੱਤਾ ਮੈਂ ਬਿਦ ਫੈਕਟਸ ਦਿੱਤਾ ਇਹ ਸੋ ਦੈਟ ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17 7 19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੈਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਰ ਸਪਰਟ ক্লোਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ ਮੈਂ ਚਾਹਦਾ ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਉਹਨਾਂ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਿਤ ਇਹ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਸਰਕਾਰ ਦੇ ਨਾਲ ਸੰਬੰਧਿਤ ਆ ਆਲਰੇਡੀ ਕੇਸ ਚੱਲ ਰਹੇ ਆ ਉੱਥੇ ਸੋ ਭਗਵਾਨ ਦਮਨ ਜੀ ਨੂੰ ਹੁਣ ਅਸੀਂ ਅੱਜੇ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ ਚਿੱਠੀ ਵੀ ਭੇਜਾਂਗੇ ਤੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼ੋਮਣੀ ਕਮੇਟੀ ਦਾ ਕਿ ਸਾਨੂੰ ਆ ਦੱਸਿਆ ਜਾਵੇ ਕਿ ਆ ਜਿਹੜੀਆਂ 2-3 ਗੱਲਾਂ ਜੱਗੋਂ 13ਵੀਆਂ ਹੋਈਆਂ ਇਹਦੇ ਪਿੱਛੇ ਕਿਹੜਾ ਡੀਡਰ ਮੋਟਵ ਆ ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਦ ਨੂੰ ਨਾ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਾਸ਼ਟ ਵੀ ਦਿੱਤਾ ਮੈਂ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਸਮਾਜ ਨੇ ਮਿਲਿਆ ਆthi ਜਾਮਾਗੇ ਤਾਂ ਆਪਣੇ ਤੌਰ ਦੇ ਉੱਤੇ ਵੀ ਤੇ ਜੇ ਇਦਾਂ ਵੀ ਸਾਨੂੰ ਸਮਾਂ ਦੇ ਦੇਣ ਫਿਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜਿਟ ਜੇ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲ ਮੂੰਹੋਂ ਮੋਹੇ ਵੀ ਜਿਹੜੀਆਂ ਮੰਗ ਕਰਾਂਗੇ। ਜਿਹੜਾ ਇਹ ਟੈਕਨੀਕਲੀ ਇੱਕ ਤਰ੍ਹਾਂ ਉਹ ਜਿਹੜਾ ਪੜਾਇਆ ਇਹ ਜਿੰਨੇ ਤੋਂ ਕੋਰਟੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ। ਕਹਿਣੋ ਜੀ ਜਿੰਨੂੰ ਪ੍ਰਤੀਕ ਲਈ ਆ ਤੁਸੀਂ ਗੱਲ ਬਣਾ ਲਿਆ। ਹਾਂ ਇਹ ਕੋਰਟ ਨਹੀਂ ਬਣਾਉਂਦੀ ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੁਣਾ ਇੱਕ ਮਦਈ ਹੁੰਦਾ ਇੱਕ ਉਹਦੇ ਗਵਾਹ ਹੁੰਦੇ ਆ ਇਹ ਜਿਹੜਾ ਮਲਜਮ ਆ ਮਲਜਮਾਂ ਦੇ ਵਿੱਚੋਂ ਇੱਕ ਬੰਦਾ ਪ੍ਰੂਵਰ ਬਣ ਜਾਂਦਾ ਕਿ ਹਾਂ ਮੈਂ ਵੀ ਇਸ ਵਿੱਚ ਸਹਿਮਤ ਆ ਇਹ ਹੋਂਦਾਂ ਨਹੀਂ ਕਨਫੈਸ਼ਨਲ ਸਟੇਟਮੈਂਟ ਇਹਦੀ ਹੁੰਦੀ ਆ 164 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ ਕੋਟਾਂ ਇਸ ਕਰਕੇ ਕਰ ਲੈਂਦੀਆਂ ਵੀ ਇਹ ਆਪਣੇ ਇਹ ਤਾਂ ਆਪਣੇ ਹੱਥ ਨਾਲ ਹੀ ਹਿੰਦੀ ਚ ਲਿਖ ਕੇ ਦਿੰਦੀ ਆ ਸੋ ਥੈਟ ਕੱਲ ਨੂੰ ਇੱਕ ਸਬੂਤ ਬਣ ਜਾ ਕਈ ਵਾਰੀ ਮੁਕਰ ਵੀ ਆਂਦੇ ਆ ਤੇ ਅੱਜ ਤੱਕ ਦਾ ਮੇਰਾ ਤਜਰਬਾ 164 ਵਾਲਾ ਜਿਹੜਾ ਨਾਮ ਵੀ 164 ਦੀ ਕੀਤੀ ਹੋਵੇ ਉਦਾਂ ਹੀ ਪ੍ਰੂਵਰ ਬਣ ਜਾਏ ਉਹਦਾ ਕਿਉਂਕਿ 161 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਨਹੀਂ ਟਿਲ ਤੱਕ ਉਹਦੀ ਪੰਨੇ ਗਵਾਹੀ ਨਹੀਂ ਹੁੰਦੀ ਸੋ ਇਹੋ ਜਿਹੇ ਦੇ ਪਿੱਛੇ ਕਿਹੜੀ ਘਟਨਾ ਹੈ ਉਹੋ ਹੀ ਤਾਂ ਅਸੀਂ ਪੁੱਛਣਾ ਚਾਹੁੰਦੇ ਆ ਸਿੱਖ ਗਵਮਣਿਆਂ ਦੇ ਵਿੱਚ ਕੋਈ ਵੀ ਸਰਕਾਰੀ ਇंसाफ ਦੇ ਕੇ ਰਾਜੀ ਨਹੀਂ ਇੱਕੋ ਪਾਸੇ ਤਾਂ ਭਗਵੰਤ ਸਿੰਘ ਆਰਮਰੀ ਨੂੰ ਗ੍ਰਿਫਤਾਰੀ ਤੋਂ ਛੱਡਦੇ ਨੇ ਤੁਹਾਡੇ ਪਾਸੇ ਅਮਰ ਕੋ ਪਾਰ ਦਾ ਜਿੱਤ ਗਿਆ ਉਹਨੂੰ ਛੱਡ ਕੇ ਲੱਗ ਜੀ ਨੇ ਐਨਸੀਐਮ ਬੁਧਾਨਦੇ ਨੇ ਉੱਦੀ ਵੀ ਗੱਲ ਕੀਤੀ ਜਾਏਗੀ ਕਿ ਸਾਨੂੰ ਸਾਬਤ ਕੀਤਾ ਜਾਵੇ ਬਰਾਬਰ ਚੱਲਿਆ ਜਾਵੇ ਸਾਰੇ ਪਾਸੇ ਦੇਖੋ ਥੇਲੇ ਜਾਵਾਂਗੇ ਉੱਥੇ ਫੇ ਸਾਰੀਆਂ ਗੱਲਾਂ ਕਰਾਂਗੇ ਨਾ ਭਈ ਜੇ ਝੂਠੇ ਸਾਥ ਦੇ ਮੁੱਦੇ ਦੇ ਉੱਤੇ ਪਹਿਲਾਂ ਕਾਂਗਰਸ ਆਈਆਂ ਚ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ ਹੁਣ ਤੇ 3.5 ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ ਇਹ ਇਹੋ ਦਾ ਪੁੱਛਣਾ ਪਏ ਤੇ ਪਿੱਛੇ ਦੱਸੋ ਕੀ ਗੱਲ ਆ ਬਾਕੀ ਜ਼ਿਲ੍ਹੇ ਸਮਾਂ ਮਿਲ ਗਿਆ ਸਾਰਿਆਂ ਉਥੇ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਮੰਗਦਾ ਸਾਰੀ ਤੁਸੀਂ ਕਿ ਡੁੱਗੀ ਸਾਜੀ ਤੇ ਕੀ ਲੱਗਦਾ ਹੈ ਤੇ ਪਿੱਛੇ ਕੌਣ ਹੈ ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਹੈ ਆ ਕਿਉਂ ਪੰਜਾਬ ਸਰਕਾਰ ਇਹ ਤਾਂ ਦੀਦਾ ਹੀ ਆ ਮੈਂ ਦੋ ਤਿੰਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ ਉਹ ਨੁਕਤਿਆਂ ਨੂੰ ਤੇ ਫਿਰ ਐ ਜਿਕੇ ਆਇਨਾ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਆਂਗ-ਆਂਗ ਗਲੀਆਂ 'ਚ ਫਲਾ ਰਿਆ ਉਸ ਕੇਸ ਦਾ ਇਹ ਦੋਚੀ ਆ ਤੇ ਫਿਰ ਉਹਦਾ ਆਪ ਵੀ ਆਪਾਂ ਅੱਜ ਸਹਾਰਾ ਲੈ ਰਹੇ ਆ ਪਹਿਲਾਂ ਆਪਾਂ ਅਲੀਗੇਸ਼ਨ ਲਾਉਨੇ ਫਿਰ ਝੂਠੇ ਸਾਥ ਦਾ ਫਲਾਣਾ ਉਹਦਾ ਚੇਲਾ ਹੋਵੇ ਫਿਰ ਗੁਰੂ ਮਹਾਰਾਜ ਦੀ ਏਡੀ ਬੱਡੀ ਬਿਆਦਬੀ ਕਰਤੀ ਜਾਵੇ ਇਹ ਹੋਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ ਕਿਉਂਕਿ ਮੈਂ ਕਾਲ ਤੱਕਤ ਕਰਕੇ ਚੁੱਪ ਬੈਠਾ ਮੈਂ ਨਹੀਂ ਕੁਝ ਮੇਰੀ ਲਿਮਿਟੇਸ਼ਨ ਹੈ ਮੇਰਾ ਆਪ ਦਾ ਸੁਭਾਅ ਹੀ ਆ ਮੈਂ ਨਹੀਂ ਚਾਹੁੰਦਾ ਵੀ ਕੋਈ ਗੱਲ ਕੀਤਾ ਜਾਵੇ ਜਿੰਨਾ ਚਿਰ ਕਾਲ ਤੱਕ ਸਾਹਬ ਤੋਂ ਕੋਈ ਫੈਸਲਾ ਨਹੀਂ ਆਉਂਦਾ ਪਰ ਸਮਝਦਾ ਹੁੰਦੀ ਆ ਨਾ ਵੀ ਐਡਾ ਬੰਦਾ ਕਿਹਦੇ ਹੁੰਦੇ ਬਾਦਲਾਂ ਨੂੰ ਬਦਨਾਮ ਬੁਰਾ ਕਿ ਜਿਹੜਾ ਬੰਦਾ ਬਿਆਦਬੀਆਂ ਦੇ ਮਹਾਰਾਜ ਦੇ ਅੰਗ-ਅੰਗ ਖਲਾਰਨ ਵਾਲੇ ਕੇਸਾਂ ਦੇ ਵਿੱਚ ਲੜਿੰਦਾ ਲੜਿੰਦਾ ਨਹੀਂ ਗ੍ਰਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ ਵੱਡੇ ਪੱਦਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਇਹ ਪੜਦੇ ਕੇ ਪਿੱਛੇ ਕੀ ਹੈ ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਹੋ ਪਰ ਬਹੁਤ ਸਾਰਾ ਬਾਟਰ ਫੜੇਗੇ 3 ਪਲੇਅਰ ਦੇ ਬਿਆਨ ਦੇ ਇਤਿਆਹ ਦੇ ਸਪੀਕ ਬਾਤ ਨੂੰ ਸਪਸ਼ਟੀਕਰਨ ਮੰਗਿਆ ਹੈ ਦੇਖੋ ਮੇਰੀ ਗੱਲ ਸੁਣੋ ਜੇ ਮੈਂ ਹੁਣ ਇਹ ਗੱਲ ਤੇ ਚੱਲੂਗਾ ਉਹ ਠੀਕ ਹੈ ਬਈ ਹੋ ਸਕਦਾ ਹੋਵੇ ਜਿਹੜਾ ਬੰਦਾ ਕੋਈ ਪੰਜ ਤੋਂ ਸਿੱਖਿਆ ਆ ਉਹਦੇ ਨਾਲ ਜੇ ਕੋਈ ਮੇਲ ਵੇਲ ਰੱਖਦਾ ਆ ਤੇ ਉਹ ਅਕਾਲ ਤੱਕ ਕੋਈ ਐਕਸ਼ਨ ਲੈ ਸਕਦਾ 12 ਮਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ ਉਹ ਮੈਂ ਹਾਲੇ ਮੂੰਹੋਂ ਨਹੀਂ ਕਹਿਣੀਆਂ ਉਹ ਮੈਂ ਬਾਅਦ ਕਹੂੰਗਾ। ਪਰ ਇਹਨਾਂ ਨੂੰ ਰੋਲਿਆਂ ਨੇ ਪਰਿਆਨ ਨੂੰ ਪਾਗਲ ਸਦਾਈ ਕਰਾ ਦਿੱਤਾ ਜਾਂਦਾ ਹੈ। ਸਮਾਗੀ ਤੌਰ ਤੇ ਇਹਨੂੰ ਅਫਸਰ ਕਰਾ ਦੇ ਦਿੰਦਾ। ਪਰ ਦੀਪ ਪਲੇਅਰ ਇਹੋ ਜਿਹਾ ਨਹੀਂ ਹੈਗਾ। ਪਰ ਫਿਰ ਵੀ ਇਹਨੂੰ ਬਖਸ਼ਿਆ ਜਾ ਰਿਹਾ ਹੈ। ਇਹ ਕਿਉਂ ਬਖਸ਼ਿਆ ਜਾ ਰਿਹਾ ਹੈ? ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ। ਇਹ ਸਿਰਫ ਇੱਕ ਤੂਲ ਦੇ ਤੌਰ ਤੇ ਵਰਤਿਆ ਜਾ ਰਿਹਾ। ਮੇਰਾ ਕੋਈ ਨਹੀਂ ਮੇਰਾ ਮੈਂ ਲੀਗਲ ਐਸਪੈਕਟ ਤੋਂ ਬੋਲਦਾ। ਮੇਰਾ ਇਹਦੇ ਪਿੱਛੇ ਇੱਕ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸਾਂ 'ਚ ਰੜੇਂਦਾ ਤੇ ਕੋਰਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ ਜਿ गिरफ्तारी ਵੈਂਦੀ ਤੇ ਦੋਹਾਂ ਦੇ ਵਿੱਚ गिरफ्तारी ਕੋਈ ਨਹੀਂ ਫਿਰ ਕੀ ਹੈ ਇਹਦੇ ਪਿੱਛੇ ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ ਕੋਰਟਾਂ ਦੇ ਫੈਸਲੇ ਆ ਕੋਰਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ ਜੇ ਕੋਈ 20 40 ਹਜ਼ਾਰ ਦਾ ਕਿਸੇ ਨੇ ਠੱਗੀ ਮਾਰੀ ਹੋਵੇ ਨਾ ਅੱਜ ਕੱਲ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ ਤੇ ਉਹ ਫਿਰ ਤੁਸੀਂ ਦੇਖ ਲਾਪੇ ਦੋ ਦੋ ਦਿਨ ਚਾਰ ਚਾਰ ਮਹੀਨੇ ਜਮਾਨਤੇ ਨਹੀਂ ਹੁੰਦੀ ਇਹ ਤਾਂ 295 ਇਹਦੇ ਵੱਡੇ ਕੇਸ ਦੇ ਵਿੱਚ ਗਰੰਟਡ ਆ ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ ਉਹ ਜਿਹੜੀ ਟੀਮ ਆ ਅਸੀਂ ਬਲਾਂਕਨ ਕਰ ਰਹੇ ਹਾਂ ਅਸੀਂ ਪਹਿਲਾਂ ਮੈਨਾ ਭਗਵੰਤ ਮਾਨ ਜੀ ਨੂੰ ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ ਸਮਾਂ ਦੇਣ ਤਾਂ ਵਧੀਆ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੇ ਨਹੀਂ ਸਮਾਂ ਦਿੰਦੇ ਸਾਨੂੰ ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ ਉਸ ਤੋਂ ਬਾਅਦ ਫਿਰ ਕੋਟਾਂ ਦਾ ਵੀ ਬੁਹਾ-ਬੋਲਾ ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੁੰਦਾ ਤੇ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੰਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਬਾਜਬ ਆ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤੇ ਚੋਣੇ ਹੋਏ ਆ ਲੋਕ ਵੀ ਇਨਸਾਫ ਮੰਗਦੇ ਆ ਨਾ ਭਈ ਆ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਫ ਆ ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਹੋਰ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ ਜੀ ਨਾਲ ਜੀ ਕੁਮਾਰ ਪ੍ਰਭਾ ਕੇ ਵੀ ਸਨਮਾਨੀ ਲੈ ਸਕਦੇ ਤੇ ਕੀ ਸਰਕਾਰਾਂ ਸੁਣ ਸਮਝਣ ਦੀਆਂ ਨੇ ਕਿ ਆਪਾਂ ਡੀਸੀ ਨੂੰ ਮਿਲਣਾ ਜਾਂਦੇ ਹਾਂ ਅਗਲੇ ਪਾਸੇ ਇੱਕ ਜ਼ਿੰਮੇਦਾਰ ਨੂੰ ਮਗਰੋਂ ਪੱਤਰ ਲਾਉਣ ਲਈ ਦੱਸ ਚਲੋ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਇਹ ਕੋਈ ਇੱਕ ਸਾਜ਼ਿਸ਼ ਆ ਇਹ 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 ਮੇਰੀ ਗੱਲ ਸੁਣੋ ਮੈਂ ਨਤੀਜਾ ਨਤੀਜਾ ਨਿਕੜੂਗਾ ਨਤੀਜਾ ਇਸ ਕਰਕੇ ਨਿਕਲਿਆ ਨਤੀਜਾ ਨਾ ਕੱਢਣ ਲਈ ਆ ਸਾਰਾ ਕੁਝ ਹੋ ਰਿਹਾ ਆ ਜਿੰਨਾ ਕੋਈ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ ਤੇ ਅੱਜ ਕੌਮ ਇੱਕ ਥਾਂ ਇਕੱਠੀ ਹੋ ਜਾਏ ਨਤੀਜਾ ਤਾਂ ਸਵੇਰੇ ਨਿਕਲੇ ਆਊਗਾ ਜੀ ਬੀਤੇ ਵੀ ਨਹੀਂ ਕੋਈ ਵੱਡੀ ਭਾਗੀ ਕਰਨਾ ਵਾਪਈ ਉਹ ਕਿ ਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਕਿਹੜਾ ਜੂ ਮੋਟਰ ਕਰਦੇ ਮੋਟਰ ਕਰਦੇ ਉਹ ਦੇਖੋ ਇਦਾਂ ਆ ਕਿਉਂਕਿ ਸਾਡਾ ਜਿਹੜਾ ਇੱਥੇ ਹੁੰਦਾ ਡਿਪਾਰਟਮੈਂਟ ਡਿਪਾਰਟਮੈਂਟ ਨੂੰ ਵੱਖਰਾ ਹੁੰਦਾ ਉਹ ਬੜੀ ਮੰਦ ਭਾਗੀ ਘਟਨਾ ਵਾਪਰੀ ਪਹਿਨਾਂ ਦਾ ਵਿਚਾਰਾ ਅਨਪੋਲ ਪੋਨੇ ਦੇ ਵਿੱਚ ਰਗੜਿਆ ਗਿਆ ਤੇ ਦੂਜਾ ਜਿਹੜਾ ਆ ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ ਉਹ ਵੀ ਇਨਵੈਸਟੀਗੇਸ਼ਨ ਚੱਲੀ ਆ ਹੁਣ ਮੈਂ ਬੋਲੂਗਾ ਇਸ ਦੀ ਸਟੇਜ ਤੇ ਚੰਗਾ ਨਹੀਂ ਲੱਗੂਗਾ ਬਾਕੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਜਿਹੜੇ ਕਿਉਂਕਿ ਇੱਕੋ ਜਿਹੇ ਸਾਡਾ ਮੁਲਾਜ਼ਮੋਂ ਦੇ ਵਿੱਚੋਂ ਦੋ ਦੋ ਚਲੋ ਉਹ ਦੋਏ ਅਸੀਂ ਜਿਹੜੇ ਆ ਸਸਪੈਂਡ ਕਰ ਦਿੱਤੇ ਤੁਹਾਡੇ ਨਾਲ ਕੀ ਕਰਨੇ ਚਾਹੋਗੇ ਸੁਬੀਨ ਬਾਦ ਮੈਂ ਰੋਂਦਾ ਜਦ ਤੱਕ ਕੀ ਕਰੇ ਸਪੱਸ਼ਟੀਕਰਨ ਤੁਹਾਡੇ ਉਹ ਟਿੱਕਰ ਦੇ ਦੇ ਇਹਦੇ ਬਾਰੇ ਮੈਂ ਕੁਝ ਨਹੀਂ ਕਿਉਂਕਿ ਕੱਲ ਤੱਕ ਸਾਹਿਬ ਜਾਣਦੇ ਹੈਗੇ ਜੀ ਬਾਜੀ ਆਡੀ ਰਿਕਾਰਡਿੰਗ ਕਰਦੀ ਸੀ ਜੀ ਕੋ ਸਲੂਸ਼ੀ ਆਜੇ ਸਪੱਸ਼ਟੀਕਰਨ ਮੈਂ ਖਾਸ਼ ਕਰਾਂਗਾ ਸਪੱਸ਼ਟੀਕਰਨ ਨਹੀਂ ਦੇ ਰਿਹਾ ਹਾਂ ਸਪੱਸ਼ਟੀਕਰਨ ਮੈਂ ਦੇ ਰਿਹਾ ਨਹੀਂ ਤੁਸੀਂ ਜਵਾਬ ਮੈਂ ਮੈਂ ਜਵਾਬ ਮੰਗ ਰਿਹਾ ਮੈਂ ਮੈਂ ਨਹੀਂ ਮੇਰੀ ਗੱਲ ਪ੍ਰਦੀਪ ਕਲੇਰ ਪ੍ਰਦੀਪ ਇਹ ਕੋਈ ਨਾ ਪ੍ਰਦੀਪ ਕਲੇਰ ਦਾ ਤੇ ਬਾਬੇ ਵਾਲਾ ਮੈਂ ਜਵਾਬ ਮੰਗ ਰਿਹਾ ਆ ਦੂਜਾ ਜਿਹੜਾ ਸਾਡੇ ਤੁਸੀਂ ਦਿੱਤਾ ਪਈ ਸ਼ੋਮਣੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਹੈ ਇਹਦਾ ਮੈਂ ਜਵਾਬ ਦਿੱਤਾ ਜੀ ਜੀ ਮੈਂ ਕੋਈ ਨਹੀਂ ਮੈਂ ਸਵਾਰਟੀ ਕਰਨ ਨਹੀਂ ਦੇ ਰਿਹਾ ਪਹਿਲਾਂ ਬਾਅਦ ਆਪਣਾ ਬਾਅਦ ਸੁਣਾਓ ਬਾਅਦ ਤੁਸੀਂ ਜਵਾਬ ਦੇ ਰਹੇ ਇੱਕ ਹਫਤਾ ਹੋ ਗਿਆ ਪ੍ਰਦੀਪ ਸਿੰਘ ਚੈਨਲਾ ਤੇ ਆਉਂਦੇ ਹਾਂ ਮੈਂ ਤੁਹਾਡੇ ਕੇ ਇਹ ਬੇਨਤੀ ਕਰਨਾ ਚਾਹ ਰਿਹਾ ਸੀਗਾ ਹੱਥ ਜੋੜ ਕੇ ਇਹ ਬੇਨਤੀ ਹੈ ਤੁਸੀਂ ਪ੍ਰਧਾਨ ਨੂੰ ਸਾਨੂੰ ਕੁਝ ਨਾ ਕੁਝ ਬੁਲਾਰੇ ਜਿਹੜੇ ਆ ਸਾਨੂੰ ਮਨੋਰ ਦਿੱਤੇ ਜਾਣ ਚੈਟਾ ਤੇ ਪਿਟਾਉਣ ਵਾਲੇ ਜਿਹੜੇ ਸਾਡੀ ਸਿੱਖ ਪੌਣ ਦੀ ਵਾਹੀ ਕਰਦਾ ਮੈਂ ਠੀਕ ਠੀਕ ਜੀ ਅਸੀਂ ਇੱਕ ਹਫਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬ ਦੇਈ ਤੇ ਆ ਰਹੇ ਹੋ ਚਲੋ ਮੈਂ ਮੈਂ ਕੁਝ ਨਹੀਂ ਹੋ ਇਹ ਕੀ ਜੋ ਤੁਸੀਂ ਅੱਜ ਕਹ ਰਹੇ ਹੋ ਕਿ ਇੱਕ ਹਫਤਾ ਪਹਿਲੋਂ ਨਹੀਂ ਸੀ ਜਵਾਬ ਮੈਂ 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 ਤੁਹਾਨੂੰ ਬੁਲਾ ਰਹੇ ਦੇ ਦਿਓ ਗੁਰਚਰ ਸਿੰਘ ਘਰੇਵਾਲ ਤੋਂ ਇਲਾਵਾ ਕੋਈ ਬੁਲਾਣਾ ਨਹੀਂ ਹੈਗਾ ਸਾਡਾ ਕੋਈ ਫੋਨ ਚੁੱਕਦਾ ਜੀ ਕੋਈ ਵੀ ਆ ਭਾਵੇਂ ਨਿਊਜ਼ ਦੇ ਕੀ ਨਾਲੇ ਭਾਜੀ ਇੱਥੇ ਬੈਠੇ ਆ ਭਾਵੇਂ ਮੈਂ ਜੀਤੋਂ ਬੈਠਾ ਆ ਭਾਵੇਂ ਹੋਰ ਐ ਸਾਨੂੰ ਜੀ ਮੀਟ ਵਾਸਤੇ ਵੀ ਚਾਹੀਦੇ ਨੇ ਬੁਲਾ ਰਹੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੁਸਾਂ ਨੂੰ ਕਹਾਰੇ ਦੇ ਛੱਡੋ ਪਰ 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 ਮੈਂ ਇੱਕ ਤੁਹਾਡੇ ਹੁਣ ਮੀਡੀਅਮ ਕਿਉਂਕਿ ਤੁਸੀਂ ਕੁਆਰੀ ਪਾਤੀ ਆ ਪ੍ਰੈਸ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਪਰ ਅੱਜ ਤੁਸੀਂ ਮੈਨੂੰ ਗੁੱਸਾ ਨਾ ਕਰੋ ਮੇਰੀ ਗੱਲ ਦਾ ਜਦ ਗੁੱਸਾ ਕਰ ਜਾਓ ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ ਇੰਪਾਰਸ਼ਲਟੀ ਆ ਜਾਂ ਪਾਰਸ਼ਲਟੀ ਆ ਇਹ ਮੈਂ ਨਹੀਂ ਨਹੀਂ ਮੈਂ ਮੈਂ ਕਹਿ ਰਿਹਾ ਪ੍ਰੈਸ ਹਮੇਸ਼ਾ ਇ ਆਲਵੇਸ ਫਾਰ ਜਸਟਿਸ ਪ੍ਰੈਸ ਆਲਵੇਸ ਜਿਹੜੇ ਆ ਪ੍ਰੈਸ ਆਲਵੇਸ ਨਾਟ ਫਾਰ ਐਨੀ ਹਿੰਡਰੈਂਸ ਜਿਹੜੀ ਹੁੰਦੀ ਆ ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਬਾਕੀ ਤੁਸੀਂ ਸਹਾਇਤਾ ਉਹ ਜਿਹੜਾ ਇਹਨੂੰ ਮੈਂ ਕਰੂੰਗਾ ਇੱਥੇ ਵੀ ਦੇਖੋ ਦੇਖੋ ਸ਼ੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਸ਼ੁਰੂ ਤੋਂ ਹੀ ਸਾਰਿਆਂ ਕਾਰਜਾਂ ਲਈ ਤਤਸਪੀਰ ਰਹਿੰਦੀ ਆ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਉਹਦੇ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨੇ ਤੇ ਉਦੋਂ ਅਸੀਂ ਫੇਰ ਉਹ ਯਤਨ ਵੀ ਕੀਤਾ ਪੇ ਜਿਹੜੇ ਗੁਰਦੁਆਰੇ ਉਹਨਾਂ ਨੂੰ ਸਿਕਿਉਰ ਕਰੀਏ ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ ਹੁਣ ਬੰਗਲਾਦੇਸ਼ 'ਚ ਵੀ ਮਿਨੋਰਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨੋਰਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਖੜਦੇ ਆਂ ਪਰ ਜਿਹੜੀ ਮਿਨੋਰਟੀ ਕਮਿਊਨਿਟੀ ਬੰਗਲਾਦੇਸ਼ 'ਚ ਰਹਿ ਰਹੀ ਆ ਚਾਹੇ ਸੇਖਿਆ ਚਾਹੇ ਹਿੰਦੂ ਰੂਪ ਦੇ ਵਿੱਚ ਤੇ ਉਹ ਮੁਲਕਾਂ ਦੇ ਜਿਹੜੇ ਮੇਜੋਰਟੀ ਵਾਲੇ ਉਹਨਾਂ ਨੂੰ ਵੀ ਕੋ ਦੇਖਣਾ ਚਾਹੀਦਾ ਕਿ ਮਿਨੋਰਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ 咱家不要走路。